ਵਾਹਿਗੁਰੂ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਹਰੇਕ ਮੋੜ ਤੇ ਦੁੱਖ ਹੈ। ਜੋ ਜਾਣੈ ਮੈਂ ਕਥਨੀ ਕਰਤਾ, ਵਿਆਪਾਰੀ ਵਸਤਾ ਜੋ ਫਿਰਤਾ। ਸੋ ਐ ਸੰਸਾਰ ਤੇ ਬਹੁਤ ਚਲੇ ਗਏ ਆਏ ਰਾਜੇ ਮਹਾਰਾਜੇ। ਜੇ ਸਾਨੂੰ ਸੋਨੇ ਦੀ ਸਮਝ ਨਹੀਂ, ਫਿਰ ਹੀਰੇ ਦੀ ਸਮਝ ਨਹੀਂ। ਇਹ ਜ਼ਮੀਨ ਦੀ ਵੀ ਸਾਨੂੰ ਕਦਰ ਨਾ ਆਈ, ਇਹ ਧਰਤੀ ਮਾਤਾ ਸੀ। ਸੋ ਜਿੰਨਾ ਚਿਰ ਸਾਨੂੰ ਸਮਝ ਨਹੀਂ, ਫਿਰ ਗੱਲ ਨਹੀਂ ਬਣਨੀ। ਇਹ ਸੁਰਤ 'ਚ ਸੁਣਨਾ ਪਏਗਾ, ਵੇਖਣ ਦਾ ਨਹੀਂ ਹੈ। ਸੋ ਗੁਰੂ ਨੂੰ ਸਾਰੀ ਦੁਨੀਆ ਵੇਖਦੀ ਹੈ, ਨਹੀਂ ਪ੍ਰਾਪਤੀ ਹੋਣੀ। ਠੀਕ ਹੈ, ਚਲੋ ਅੱਖਾਂ ਥੋੜਾ ਵਿਸ਼ਵਾਸ ਕਰਦੀਆਂ ਨੇ ਜੋ ਚਮਤਕਾਰ ਵੇਖਦੀਆਂ ਹਨ, ਤਾਂ ਹੀ ਪਖੰਡੀ ਇਹ ਸਾਧ ਲਾਣਾ ਮਗਰ ਲਾ ਲੈਂਦਾ ਹੈ। ਸੋ ਕਿਸੇ ਨੇ ਕਬੂਤਰ ਫੜਨੇ ਹੁੰਦੇ ਹਨ ਨਾ, ਆਪਣੇ ਸਿਖਾਏ ਹੋਏ ਕਬੂਤਰ ਛੱਡੇ ਜਾਂਦੇ ਹਨ। ਸੋ ਅਸਲ 'ਚ ਨਕਲ ਚੀਜ਼ ਛੱਡੀ ਜਾਂਦੀ ਹੈ, ਭੇਦ ਲਿਆ ਜਾਂਦਾ ਹੈ। ਸੋ ਇਹ ਕੀ ਕਰਨਾ ਪਏਗਾ? ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਸੋ ਇਹ ਦੁੱਖ ਕਿਹਦੇ ਤੇ ਨਹੀਂ ਆਇਆ? ਸਾਰਿਆਂ ਤੇ ਦੁੱਖ ਆਏ ਹਨ। ਦੁੱਖ ਹੀ ਸਾਡੀ ਜ਼ਿੰਦਗੀ ਦਾ ਨਿਖਾਰ ਕਰਨਗੇ। ਸੋ ਇਹ ਸਾਰਾ ਸੁਣਨ ਦੀ ਖੇਡ ਹੈ। ਗੁਰੂ ਦੀ ਰੇਂਜ ਸਾਰੇ ਸੰਸਾਰ 'ਚ ਹੈ, ਪਰਮੇਸ਼ਰ ਦੀ ਰੇਂਜ ਸਾਰੇ ਸੰਸਾਰ 'ਚ ਹੈ। ਇਹ ਪਹਿਲੂੰ ਹੈ ਸੀ ਜਾਂ ਹੁਣ ਨਹੀਂ? ਨਹੀਂ। ਸੋ ਸਤੀਆਂ ਤੋਂ ਹੈ, ਆਦਿ ਜੁਗਾਦ ਤੋਂ ਹੈ।
ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਸੋ ਕੀਰਤਨ ਵੀ ਸਰਵਣ ਕਰੋ, ਕਥਾ ਵੀ ਸਰਵਣ ਕਰੋ, ਮੇਰੇ ਵਾਸਤੇ ਹੀ ਹੈ। ਸੁਣਨਾ ਪਏਗਾ। ਇਹ ਸੁਰਤ ਦੇ ਤਿੰਨ ਸਰੋਤ ਹਨ। ਫਿਰ ਸਮਝਣਾ ਪਏਗਾ, ਸਮਝ ਕੇ ਫਿਰ ਜੁੜਨਾ ਪਏਗਾ। ਸੋ ਜਿਵੇਂ ਦਾਸ ਦੀ ਖੋਜ ਹੈ, ਅੰਦਰੋਂ ਹੀ ਸਭ ਕੁਝ ਮਿਲਣਾ ਹੈ। ਇਹ ਪਤਨੀ, ਬੱਚੇ, ਜੋ ਤੂੰ ਚਾਰ ਪੰਜ ਵਾਰੀ ਘਰ ਬਦਲਿਆ, ਸਭ ਕੁਛ ਇਸ ਸਰੀਰ 'ਚ ਹੀ ਮਿਲੇਗਾ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਸੋ ਸੁਰਤ ਕਹਿੰਦੇ ਕਿਸੇ ਨੇ ਬੋਲਿਆ, ਸੁਣਿਆ ਹੀ ਨਹੀਂ, ਦੁਬਾਰਾ ਦੱਸੋ ਜੀ। ਸਾਰਾ ਖੇਲ ਸੁਣਨ ਦਾ ਹੈ। ਸੁਣਨ ਦੇ ਤਿੰਨ ਸਰੋਤੇ ਹਨ ਸੁਰਤ ਦੇ। ਸੁਣਨਾ ਹੈ, ਸਮਝਣਾ ਹੈ, ਜੁੜਨਾ ਹੈ। ਸੋ ਹੀਰੇ ਦੀ ਸਾਨੂੰ ਸਮਝ ਨਹੀਂ ਆਈ। ਪੁੱਠੀ ਗਿਣਤੀ ਵਾਲਾ ਜੀਵਨ ਹੈ, ਬਾਹਰੋਂ ਘਰ ਨੂੰ ਆਉਣਾ ਹੈ। ਠੀਕ ਹੈ, ਪੰਜਾਂ ਤੱਤਾਂ ਦਾ ਸਰੀਰ ਹੈ, ਪੰਜਾਂ ਤੱਤਾਂ ਨੇ ਪੰਜਾਂ ਤੱਤਾਂ ਨਾਲ ਮਿਲਣਾ ਹੈ। ਅੰਦਰ ਪਾਣੀ ਹੈ ਸੱਤਰ ਪਰਸੈਂਟ, ਬਾਹਰ ਵੀ ਪਾਣੀ ਹੈ ਸੱਤਰ ਪਰਸੈਂਟ। ਪਾਣੀ ਨਾਲ ਪਾਣੀ ਜੁੜਨਾ ਹੈ, ਅਗਨੀ ਨੇ ਅਗਨੀ ਨਾਲ, ਆਕਾਸ਼ ਨੇ ਆਕਾਸ਼ ਨਾਲ, ਪਾਣੀ ਨੇ ਪਾਣੀ ਨਾਲ, ਧਰਤੀ ਨੇ ਧਰਤੀ ਨਾਲ। ਹੁਣ ਦੂਰੋਂ ਆਏ ਹਾਂ, ਸੋ ਖੇਤਾਂ 'ਚੋਂ ਆਏ ਸੀ, ਖੇਤਾਂ 'ਚ ਹੀ ਚਲੇ ਜਾਣੇ ਸੀ। ਭੋਜਨ ਛਕਿਆ ਸੀ, ਫਿਰ ਜੂਸਰ ਜੂਸ ਨਿਕਲਿਆ, ਫਿਰ ਫਿਰ ਬੀਜ ਤਿਆਰ ਹੋਇਆ, ਪਾਣੀ ਬਣਿਆ, ਮਾਂ ਦੇ ਉਦਰ 'ਚ ਗਿਆ, ਫਿਰ ਅੰਗ ਨੈਣ ਪ੍ਰੈਣ ਬਣੇ, ਸੋ ਐਕਸ ਵਾਈ ਦਾ ਮੇਲ ਹੋਇਆ, ਫਿਰ ਅਸੀਂ ਪੈਦਾ ਹੋਏ, ਫਿਰ ਬਚਪਨ, ਜਵਾਨੀ, ਬੁਢਾਪਾ, ਫਿਰ ਮਿੱਟੀ 'ਚ ਗਏ। ਸੋ ਜੋ ਨਾਸ ਹੁੰਦਾ ਹੈ, ਜੋ ਦਿਸ ਰਿਹਾ ਅੱਖਾਂ ਨਾਲ, ਇਹਨੇ ਨਾਸ ਹੋਣਾ ਹੈ, ਇਹਦਾ ਅੰਤ ਹੈ, ਪਰ ਪਰਮੇਸ਼ਰ ਬੇਅੰਤ ਹੈ। ਸੋ ਗੱਲਾਂ ਨਾਲ ਗੱਲ ਨਹੀਂ ਬਣਨੀ, ਪਾਣੀ ਪਾਣੀ ਕਰਿਆ ਪਿਆਸ ਨਹੀਂ ਬੁੱਝਣੀ, ਰੋਟੀ ਰੋਟੀ ਕਰਿਆ ਨਹੀਂ। ਸੋ ਵਾਹਿਗੁਰੂ ਵਾਹਿਗੁਰੂ ਕਰਿਆ ਠੀਕ ਹੈ, ਤੰਦਰੁਸਤੀ ਆਏਗੀ। ਕੁਛ ਕਰਨਾ ਹੈ ਨਾ, ਤੰਦਰੁਸਤ ਸਰੀਰ ਨੱਚ ਉੱਠਿਆ, ਮੁਸ਼ੱਕਤ ਘਾਲਣੀ ਹੈ, ਬਹੁਤ ਜ਼ਰੂਰਤਾਂ ਹਨ। ਸੋ ਜੇ ਇਹ ਮਨ ਨੇ ਨਾ ਸੁਣਿਆ, ਸਾਰਾ ਖੇਲ ਮਨ ਦਾ ਹੈ। ਨੜਿਨਵੇਂ ਪੁਆਇੰਟ ਨੌ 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 ਸਾਰਾ ਮਨ ਦਾ ਖੇਲ ਹੈ। ਸੋ ਉੱਪਰ ਠਾਕਰ ਸਿਰ ਤੇ ਹੈ ਸਾਰਾ ਕੁਛ। ਇਹ ਵਾਈਬ੍ਰੇਸ਼ਨ ਹੈ ਮੋਬਾਈਲ ਵਾਂਗੂ, ਇਹ ਸਾਡੀ ਹਵਾ ਹੈ, ਸਾਡੀ ਤਾਕਤ ਹੈ। ਸੋ ਮਨ ਦੇ ਦੋ ਭਾਗ ਹਨ, ਨੈਗੇਟਿਵ ਪੋਜ਼ੀਟਿਵ, ਚੜ੍ਹਦੀ ਕਲਾ ਢਹਿੰਦੀ ਕਲਾ। ਕਿਸੇ ਨੂੰ ਸ਼ੂਗਰ ਹੋ ਜਾਏ, ਉਹਨੂੰ ਫੋਨ ਕਰਕੇ ਪੁੱਛਦੇ ਹਨ, ਤੈਨੂੰ ਸ਼ੂਗਰ ਹੋ ਗਿਆ, ਪਤਾ ਲੱਗ ਗਿਆ। ਕਹਿੰਦਾ ਜਿੱਥੇ ਐਡਾ ਸਰੀਰ ਲਗਾ ਫਿਰਦਾ ਹੈ, ਸਰੂ ਇਹ ਸ਼ੂਗਰ ਵੀ ਲਗੀ ਫਿਰੇਗੀ। ਮੇਰੇ ਵਰਗਾ ਦੂਜਿਆਂ ਨੂੰ ਦੱਸਦਾ ਹੈ, ਮੈਨੂੰ ਸ਼ੂਗਰ ਹੋ ਗਿਆ ਜੀ, ਮੈਨੂੰ ਕੈਂਸਰ ਹੋ ਗਿਆ ਜੀ। ਜੋ ਜੋ ਦਿਸੈ ਸੋ ਸੋ ਰੋਗੀ, ਰਹਿ ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਸੋ ਜੋ ਜੋ ਦਿਸਦਾ ਹੈ ਉਹ ਰੋਗੀ ਹੈ। ਸੋ ਚੜ੍ਹਦੀ ਕਲਾ 'ਚ ਰਹਿਣਾ ਹੈ। ਗੁਰੂ ਤੋਂ ਬਿਨਾਂ, ਗੁਰੂ ਦੀ ਰੇਂਜ ਸਾਰੇ ਸੰਸਾਰ 'ਚ ਹੈ। ਸੁਣਨਾ ਪਏਗਾ, ਜੁੜਨਾ ਪਏਗਾ, ਸਮਝਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਸੰਗਤ ਦੇ ਵਿੱਚ ਛੋਟਾ ਜਿਹਾ ਇੱਕ ਸਮਾਂ ਮਿਲਿਆ, ਉਹ ਸਮੇਂ ਮੁਤਾਬਕ ਆਪਾਂ ਗੱਲ ਕਰਨ ਲੱਗਿਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ,
ਵਾਓ
ਜਿਨ੍ਹਾਂ ਨੇ ਹਿੰਦੂਆਂ ਦੇ ਖਾਤਰ ਆਪਣੀ ਜਾਨ ਵਾਰਤੀ, ਸ਼ਹੀਦ ਹੋ ਗਏ। ਪਰ ਹੋਇਆ ਕਿ ਜਿਹੜਾ ਔਰੰਗਜ਼ੇਬ ਰਾਜਾ ਸੀ, ਉਹ ਸਵਾ ਮਣ ਪੱਕਾ ਜਨੇਊ ਲਾ ਕੇ ਮਤਲਬ ਨਾਸ਼ਤਾ ਕਰਦਾ ਹੁੰਦਾ ਸੀ। ਹੁਣ ਤੁਸੀਂ ਇਹ ਵਿਚਾਰ ਕਰ ਲਓ ਵੀ ਉਹ ਸਵਾ ਮਣ ਜਨੇਊ ਹੈ ਜਿਹੜਾ, ਉਹ ਕਿੰਨੇ ਲੋਕਾਂ ਦਾ ਹੋ ਕੇ ਉੱਤਰ ਕੇ ਹੋਊਗਾ। ਪਰ ਜਦੋਂ ਸਾਰਾ ਕੁਝ ਹੋ ਲਿਆ, ਮੁਸਲਮਾਨੀ ਰਾਜ ਸੀ, ਮੁਸਲਮਾਨਾਂ ਦਾ ਹਮਲਾ ਜ਼ਿਆਦਾ ਸੀ ਉਸ ਸਮੇਂ ਦੇ ਵਿੱਚ। ਜਿਹੜਾ ਦਿੱਲੀ ਸ਼ਹਿਰ ਹੈ, ਇਹ ਦਿੱਲੀ ਸ਼ਹਿਰ ਸਿੱਖਾਂ ਦੇ ਲੱਗਦਾ ਆ ਰਿਹਾ ਸ਼ੁਰੂ ਤੋਂ, ਪ੍ਰਾਪਤ ਕਰਦਾ ਆ ਰਿਹਾ। ਹੋਰ ਢਾਡੀਆਂ ਰਾਗਿਆਂ ਨੂੰ ਵੀ ਪਤਾ ਹੈ ਵੀ ਜਿਹੜੀ ਦਿੱਲੀ ਹੈ ਇਹ ਪੁੱਜ ਕੇ ਸਿੱਖਾਂ ਦੀ ਵੈਰਨ ਹੈ।
ਵਾਓ।
ਪਰ ਵੈਰਨ ਜ਼ਰੂਰ ਬਣ ਗਈ, ਪਰ ਇਹਦਾ ਜਿਹੜਾ ਬਲ ਹੈ ਉਹ ਘਟ ਘਟਾਤਾ। ਪਹਿਲੇ ਸਮਿਆਂ 'ਚ ਵੀ ਘਟਿਆ, ਅੱਜ ਵੀ ਘਟਿਆ ਹੋਇਆ। ਪਰ ਬੁਰੀ ਦੇ ਕਰਨ ਵਾਲਾ ਆਪ ਹੀ ਮਰ ਜਾਂਦਾ, ਉਹ ਕਿਸੇ ਨੂੰ ਕੀ ਮਾਰੂਗਾ। ਤਾਂ ਫਿਰ ਜਿਸ ਟਾਈਮ ਜਨੇਊ ਲਹਿਣ ਲੱਗਿਆ। ਪੰਡਤਾਂ ਨੇ, ਪੰਡਤ ਚਲੇ ਗਏ। ਉੱਥੇ ਨੌ ਮੰਜੀਆਂ ਡਈਆਂ ਹੋਈਆਂ ਸੀਆਂ। ਵੱਡੇ ਵੱਡੇ ਰਿਸ਼ੀ ਮੁਨੀ, ਵੱਡੇ ਵੱਡੇ ਪੰਡਤ, ਕਥਾਵਾਚਕ ਪੰਡਤ, ਜਿਨ੍ਹਾਂ ਨੂੰ ਬੜੇ ਬੜੇ ਤਕੜੇ ਮੰਨਿਆ ਗਿਆ ਸੀ ਉਸ ਸਮੇਂ ਦੇ ਵਿੱਚ। ਉਹ ਪੰਡਤਾਂ ਨੇ ਪੁਕਾਰ ਕੀਤੀ ਜਾ ਕੇ, ਉਹਨਾਂ ਦੀ ਜਿਹੜੀ ਪੁਕਾਰ ਤੀ ਉਹ ਕਿਸੇ ਨੇ ਨਾ ਸੁਣੀ। ਕਿਉਂ? ਔਰੰਗਜ਼ੇਬ ਰਾਜੇ ਦਾ ਡਰ ਸੀ, ਉਹ ਤੋਂ ਡਰਦੇ ਨੇ ਜੀ ਸਾਰੇ। ਉਹਨਾਂ ਦੀ ਜਿਹੜੀ ਦੁੱਖ ਦੀ ਘੜੀ ਸੀ, ਉਹ ਦੁੱਖ ਦੀ ਘੜੀ ਦੇ ਵਿੱਚ ਕਿਸੇ ਨੇ ਵੀ, ਰਾਜੇ ਨੇ ਨਾ, ਕਿਸੇ ਜੋਸ਼ੀ ਨੇ ਨਾ, ਕਿਸੇ ਪੰਡਤ ਨੇ, ਕਿਸੇ ਨੇ ਨਹੀਂ ਉਹਨਾਂ ਦੀ ਫਰਿਆਦ ਸੁਣੀ। ਉਹਨਾਂ ਨੂੰ ਪਤਾ ਲੱਗਿਆ ਕਿਸੇ ਕੋਲੋਂ ਵੀ ਨੌਵੇਂ ਪਾਤਸ਼ਾਹ ਨੇ ਤੁਹਾਡਾ ਮਸਲਾ ਜੇ ਹੱਲ ਕਰ ਦੇਣ ਤਾਂ ਉਹ ਕਰ ਦੇਣਗੇ। ਜਿਹੜੇ ਵੱਡੇ ਵੱਡੇ ਭੰਡਾਰੀ ਸੀ, ਵੱਡੇ ਵੱਡੇ ਰਾਗੀ ਉਹ ਤੀ, ਪੰਡਤ ਵਿਦਵਾਨ, ਉਹ ਤਹਾਂ ਨੂੰ ਚੜ੍ਹ ਗਏ, ਪਹਾੜੀਆਂ ਤੇ ਜਾ ਚੜ੍ਹੇ। ਕਿਉਂ?
ਵਾਹ।
ਡਰਦੇ ਮਾਰੇ ਔਰੰਗਜ਼ੇਬ ਰਾਜੇ ਦਾ ਹਮਲਾ ਪੂਰਾ ਸੀ, ਡਰ ਬੈਠ ਗਿਆ। ਉਹ ਛੱਡ ਕੇ ਆਪਦੇ ਥਾਨ ਉਹ ਪਹਾੜੀਆਂ ਤੇ, ਉੱਚੀਆਂ ਪਹਾੜੀਆਂ ਤੇ ਜਾ ਬੈਠੇ ਵੀ ਕਿਤੇ ਇੱਥੇ ਰਾਜੇ ਨੂੰ ਪਤਾ ਨਾ ਲੱਗੇ, ਔਰੰਗਜ਼ੇਬ ਨੂੰ ਪਤਾ ਨਾ ਲੱਗੇ, ਉਹ ਉੱਥੇ ਜਾ ਚੜ੍ਹੇ। ਪਰ ਉਹ ਪੰਡਤ ਜਿਹੜੇ ਦੁਖੀ ਸੀ, ਉਹਨਾਂ ਦੀ ਪੁਕਾਰ ਕਿਸੇ ਨੇ ਨਾ ਸੁਣੀ। ਫੇਰ ਕੀ ਹੋਇਆ, ਉਹਨਾਂ ਨੂੰ ਪਤਾ ਲੱਗਿਆ ਵੀ ਨੌਵੇਂ ਪਾਤਸ਼ਾਹ ਸੁਣਨਗੇ ਤੁਹਾਡੀ ਜੇ ਫਰਿਆਦ ਸੁਣੀ। ਹੌਲੀ ਹੌਲੀ ਸਮਾਂ ਆਇਆ, ਸਮਾਂ ਲੰਘਦਾ ਗਿਆ, ਉਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲੇ ਆ ਗਏ। ਗੁਰੂ ਗੋਬਿੰਦ ਸਿੰਘ ਜੀ ਛੋਟੀ ਉਮਰ ਦੇ ਵਿੱਚ ਸੀ। ਉਹਨਾਂ ਨੇ ਜਦੋਂ ਦੇਖਿਆ, ਪੁੱਛਿਆ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਪਿਤਾ ਜੀ ਇਹ ਕਾਹਦੇ ਵਾਸਤੇ ਆਏ ਨੇ? ਉਹ ਕਹਿੰਦਾ ਭਾਈ ਇਹਨਾਂ ਦਾ ਕਿਸੇ ਨੇ ਮਦਦ ਨਹੀਂ ਕਰੀ, ਪਰ ਹੁਣ ਕਹਿੰਦਾ ਪਿਤਾ ਜੀ ਫਿਰ ਮਦਦ ਕਰਨ ਵਾਲੇ ਤੁਸੀਂ ਹੋ, ਸੋਟੋਂ ਸੋਥੋਂ ਬਾਅਦ ਹੋਰ ਕੌਣ ਆ ਇਹਨਾਂ ਦੀ ਮਦਦ ਕਰਨ ਵਾਲਾ? ਉਹ ਕਹਿੰਦੇ ਜੀ ਚੰਗਾ ਠੀਕ ਹੈ। ਉਹ ਕਹਿੰਦਾ ਸੀਸ ਦੀ ਬਲੀ ਦੇਣੀ ਪਊਗੀ। ਗੁਰੂ ਤੇਗ ਬਹਾਦਰ ਕਹਿੰਦਾ ਭਾਈ ਸੀਸ ਦੀ ਬਲੀ ਦੇਣੀ ਪਊਗੀ, ਮਸਲਾ ਤਾਂ ਹੱਲ ਇਹਨਾਂ ਦਾ ਹੋ ਜਾਊਗਾ। ਕਹਿੰਦਾ ਪਿਤਾ ਜੀ ਫਿਰ ਤੁਸੀਂ ਦਿਓ ਸੀਸ, ਹੋਰ ਕਿਹਨੇ ਦੇਣਾ? ਕਹਿੰਦਾ ਚੰਗਾ। ਉਹਨੇ ਫਿਰ ਕੀ ਕਰਿਆ, ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਜੀ ਨੌ ਨੌ ਕੁ ਸਾਲ ਦੀ ਉਮਰ ਸੀ। ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਵੀ ਮੈਂ ਸਾਰਿਆਂ ਤੇ ਹੱਥ ਫੇਰੂੰਗਾ, ਜਿਸ ਰੂਹ ਤੇ ਮੇਰਾ ਹੱਥ ਟਿਕ ਗਿਆ, ਉਸ ਰੂਹ ਨੂੰ ਸ਼ਹਾਦਤ ਦੀ ਬਲੀ ਦੇਣੀ ਪਊਗੀ।
ਵਾਓ।
ਹੁਣ ਜਿੰਨੇ ਵੀ ਪੰਡਤ ਬੈਠੇ ਤੇ ਜਿੰਨੇ ਵੀ ਹੋਰ ਸਾਰੇ ਦੁਖੀ ਲੋਕ ਬੈਠੇ ਤੇ, ਉਹ ਮੈਥੋਂ ਨੀਵਾਂ, ਕੋਈ ਉਹ ਤੋਂ ਨੀਵਾਂ, ਸਾਰਿਆਂ ਨੂੰ ਡਰ ਹੋ ਗਿਆ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਹੱਥ ਹੈ ਇਹ ਕਿਤੇ ਸਾਡੇ ਸਿਰ ਤੇ ਨਾ ਟਿਕ ਜੇ, ਸਾਨੂੰ ਕਿਤੇ ਦਿੱਲੀ ਦੇ ਵਿੱਚ ਸ਼ਹੀਦ ਨਾ ਹੋਣਾ ਪੈ ਜੇ। ਤਾਂ ਹੁਣ ਉਹਨਾਂ ਨੇ ਕੀ ਕਰਿਆ ਜੀ, ਜਦੋਂ ਹੱਥ ਫੇਰਦੇ ਫੇਰਦੇ ਜਾਏਂਗੇ, ਗੁਰੂ ਤੇਗ ਬਹਾਦਰ ਜੀ ਦੇ ਸਿਰ ਤੇ ਹੱਥ ਟਿਕ ਗਿਆ।
ਵਾਓ।
ਕਹਿੰਦਾ ਪਿਤਾ ਜੀ ਤੁਹਾਡੇ ਸਿਰ ਤੇ ਹੱਥ ਟਿਕਿਆ, ਤੁਸੀਂ ਸੀਸ ਦੀ ਬਲੀ ਦੇ ਕੇ ਔਰੰਗਜ਼ੇਬ ਨਾਲ ਰਾਜੇ ਨਾਲ ਟੱਕਰ ਲਾਓ, ਤਾਂ ਜਿਸ ਤਰ੍ਹਾਂ ਵੀ ਹੋ ਸਕਦਾ ਇਹਨਾਂ ਦਾ ਮਸਲਾ ਹੱਲ ਕਰੋ। ਕਹਿਣ ਲੱਗੇ, ਕਹਿੰਦੇ ਚੰਗਾ ਬੇਟਾ, ਜੋ ਤਾਂ ਕਹਿਤਾ ਠੀਕ ਹੈ। ਤਾਂ ਹੁਣ ਚੱਲ ਪਏ, ਬੜਾ ਉਹਨਾਂ ਨੂੰ ਕੈਦ 'ਚ ਕੀਤਾ, ਕੈਦ 'ਚ ਕਰਕੇ ਉਹਨਾਂ ਨੂੰ ਬੜੇ ਤਸੀਹੇ ਦਿੱਤੇ। ਉਸ ਤੋਂ ਬਾਅਦ ਇੰਨਾ ਕੁ ਸਮਾਂ ਫਿਰ ਕੱਲ੍ਹ ਨੂੰ ਹੋਰ ਅੱਗੇ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਸੋ ਜੋ ਜਾਣੈ ਮੈਂ ਕਤਨੀ ਕਰਤਾ, ਵਿਆਪਾਰੀ ਬਸਦਾ ਜੋ ਫਿਰਤਾ। ਸੋ ਆਲੂ ਮਟਰ ਵਿਕਾਊ ਆਵਾਜ਼ ਦਿੰਦੇ ਹਨ ਵਪਾਰੀ। ਸੋ ਜਾਨ ਦੇਣੀ, ਕੋਈ ਕੀੜਾ ਮਕੌੜਾ ਨਾ, ਉਹ ਵੀ ਆਪਣਾ ਪੂਰਾ ਲੱਤਾਂ ਤੱਕ ਜ਼ੋਰ ਲਾਏਗਾ ਕਿਸੇ ਨੂੰ ਦੇਖਣਾ। ਸੋ ਮਰਨਾ ਸੌਖਾ ਨਹੀਂ ਹੈ, ਜਿਉਂਦੇ ਜੀ ਮਰਨਾ ਪਏਗਾ। ਸੇ ਇਹ ਮਨ ਨੂੰ ਮਾਰਨਾ ਪਏਗਾ, ਸੋ ਖੁਆਇਸ਼ਾਂ ਨੂੰ ਮਾਰਨਾ ਪਏਗਾ, ਹਾਰਡ ਵਰਕ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਨਿਰੀਆਂ ਗੱਲਾਂ ਨਾਲ ਕੁਛ ਨਹੀਂ ਬਣਨਾ ਜੀ, ਕੁਛ ਕਰਕੇ ਵਿਖਾਣਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ।